ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰੱਤਾ ਗੁੱਦਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਅਮਰੀਕ ਸਿੰਘ ਉਹਨਾਂ ਦੇ ਫਾਰਮ ਤੇ, ਵੀਰ ਅਮਰੀਕ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਡੇਅਰੀ ਫਾਰਮਿੰਗ ਦੇ ਨਾਲ ਇੱਕ ਪਸ਼ੂ ਵਪਾਰ ਦਾ ਵੀ ਕੰਮ ਵੀਰ ਉਹਨਾਂ ਦਾ। ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਸੇਲ ਪਰਚੇਜ ਵਾਲੇ, ਤੇ ਵਹਿੜਾਂ ਵੀ ਵੀਰ ਚੰਗੀਆਂ ਸਾਫ਼ ਸੁਥਰੀਆਂ ਲੈਂਦਾ, ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵਾਰ ਜ਼ਿਕਰ ਕਰ ਚੁੱਕੇ ਆ, ਚੰਗੇ ਪਸ਼ੂ ਹੁੰਦੇ ਆ। ਤੇ ਅੱਜ ਇਸ ਕਵਰੇਜ ਵਿੱਚ ਟੋਟਲ 3 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਤਿੰਨੇ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਦੋਸਤੋ, ਇੱਕ ਗੱਭਣ ਆ, ਤਿਆਰੀ ਤੇ ਆ। ਟਾਈਮ ਜਿਹੜੀ ਸੂਣ ਵਾਲੀ ਆ ਦੋਸਤੋ ਉਸ ਵਹਿੜ ਦਾ ਕਿੰਨਾ ਕੁ ਬਾਕੀ ਆ, ਰੇਟ ਭਾਅ ਪੜਤਾ ਪੂਰੀ ਡਿਟੇਲ ਆਪਾਂ ਵੀਰ ਅਮਰੀਕ ਦੇ ਪਾਸੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਡਿਟੇਲ। ਦੋ ਵਹਿੜਾਂ ਸੂਈਆਂ ਸਵਾਈਆਂ ਦੋਸਤੋ, ਬਾਕੀ ਕੋਈ ਵੀਰ ਇਹ ਵਹਿੜਾਂ ਖਰੀਦਣ ਆ ਰਿਹਾ, ਆਪਣੀਆਂ ਦੋ ਟਾਈਮ ਦੀਆਂ ਚਵਾਈਆਂ ਕਰਕੇ ਤਸੱਲੀਆਂ ਕਰ ਲਿਓ ਦੋਸਤੋ। ਜਿਹੜਾ ਪਸ਼ੂ ਸੂਇਆ ਸਵਾਇਆ ਤੁਹਾਨੂੰ ਦਿਖਾਉਣਾ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਜ਼ਰੂਰ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ। ਅੱਜ 9 ਮਾਰਚ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 6 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਅਮਰੀਕ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਅਮਰੀਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰ ਜੀ ਠੀਕ ਠਾਕ ਜੀ?
ਬਹੁਤ ਵਧੀਆ।
ਠੀਕ ਠਾਕ ਜੀ। ਅੱਛਾ ਵੀਰ ਅਮਰੀਕ, ਅੱਜ ਆਪਣੇ ਕੋਲ 3 ਵਹਿੜਾਂ ਵਿਕਾਊ ਨੇ।
ਹਾਂਜੀ, ਤਿੰਨ ਨਗ ਆ ਜੀ।
ਠੀਕ ਆ ਜੀ, ਦੋ ਸੂਈਆਂ ਤੇ ਇੱਕ ਗੱਭਣ ਆ ਗਈ ਹੈ ਜੀ।
ਹਾਂਜੀ,
ਠੀਕ ਆ। ਤੇ ਵੀਰ ਅਮਰੀਕ, ਫਿਰ ਕਿੱਦਾਂ ਚੱਲ ਰਿਹਾ ਵਪਾਰ ਦਾ ਕੰਮ ਨਾਲ ਦੀ ਨਾਲ ਇੱਕ?
ਬਹੁਤ ਵਧੀਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਕਾਫੀ ਵੀਰ ਚਰਚੇ ਵੀ ਕਰਦੇ ਆ ਵੀ ਭਰਾ ਬਹੁਤ ਵੱਡੀਆਂ ਵੱਡੀਆਂ ਵਹਿੜਾਂ ਵੀ ਲੈ ਕੇ ਆਉਂਦਾ, ਠੀਕ ਆ ਜੀ। ਬਾਕੀ ਚਲੋ ਵਿਖਾਈ ਵੀ ਦਿੰਦੀਆਂ ਨੇ ਚੀਜ਼ਾਂ ਉਹੋ ਜਿਹੀ ਕੁਆਲਿਟੀ ਹੈ ਨਾ।
ਐਰ ਕੀ। ਹਾਂਜੀ
ਤੇ ਵੀਰ ਅਮਰੀਕ, ਅੱਜ 3 ਵਹਿੜਾਂ ਤੇ ਤਿੰਨਾਂ ਵਹਿੜਾਂ ਦੀ ਡਿਟੇਲ ਆਪਾਂ ਸਟਾਰਟ ਕਰਦੇ ਹਾਂ।
ਹਾਂਜੀ,
ਹੋਰ ਕੋਈ ਗੱਲਬਾਤ ਆਪਣੇ ਭੈਣ ਭਰਾਵਾਂ ਦੇ ਨਾਲ ਕੋਈ ਕਰਨੀ ਹੋਵੇ ਨਵੀਂ ਕੋਈ ਤਾਜ਼ੀ?
ਆਪਾਂ ਤਾਂ ਇਹੀ ਸਾਨੂੰ ਆ ਵੀ ਚਲੋ ਜਿਹੜਾ ਭੈਣ ਭਰਾ ਆਪਦਾ ਤਸੱਲੀ ਕਰਕੇ ਜਾਨਵਰ ਲਵੇ, ਚੰਗਾ ਲਵੇ।
ਹਾਂਜੀ
ਹਰ ਇੱਕ ਨੂੰ ਬਰੀਡ ਤੇ ਕੰਮ ਕਰਨਾ ਚਾਹੀਦਾ ਤੇ ਬਾਹਰ ਨੂੰ ਨਾ ਭੱਜਣ, ਇੱਥੇ ਵਧੀਆ ਡੇਅਰੀ ਫਾਰਮ ਦਾ ਧੰਦਾ ਵਧੀਆ ਵਾ, ਜਿਹੜਾ ਕਰ ਲਵੇ ਤੇ ਕਰਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਜੀ, ਸਹੀ ਹੈ ਜੀ, ਸਹੀ ਹੈ, ਬਿਲਕੁਲ ਜੀ।
ਹਾਂਜੀ,
ਲਓ ਦੋਸਤੋ, ਬਾਕੀ ਨਿੱਕੀਆਂ ਨਿੱਕੀਆਂ ਬਰੀਕੀਆਂ ਵੀ ਕਿਸੇ ਵੀਰ ਨੇ ਪੁੱਛਣੀਆਂ ਨੇ, ਜਿਹੜਾ ਕੋਈ ਵੀਰ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕਰਨ ਜਾ ਰਿਹਾ, ਕੋਈ ਛੋਟੀਆਂ ਛੋਟੀਆਂ ਡਿਟੇਲਾਂ ਲੈਣੀਆਂ ਹੁਣ ਦੋਸਤੋ ਬਿਗਨਰ ਵੀਰਾਂ ਦੇ ਲਈ ਆ ਵੀ ਜਿਹੜੇ ਵੀਰ ਕੰਮ ਸ਼ੁਰੂ ਕਰਨ ਜਾ ਰਹੇ ਆ, ਉਹ ਜ਼ਰੂਰ ਤੁਸੀਂ ਕੋਈ ਨਾ ਕੋਈ ਜਿਹੜੀ ਆ ਕੰਸਲਟ, ਕੋਈ ਨਾ ਕੋਈ ਸਲਾਹ ਮਸ਼ਵਰਾ ਕਰਦੇ ਰਿਹਾ ਕਰੋ, ਠੀਕ ਆ ਜੀ। ਤੇ ਵੀਰ ਗਾਈਡ ਵੀ ਕਰ ਦਊਗਾ ਕਿਸੇ ਵੀਰ ਨੂੰ ਜੇਕਰ ਕੋਈ ਡੇਅਰੀ ਫਾਰਮਿੰਗ ਦਾ ਕੰਮ ਕਰਨ ਜਾ ਰਿਹਾ।
ਸਾਬੇ ਹੋ ਗਿਆ ਠਾ
ਤੇ ਸ਼ੁਰੂਆਤ ਦੋਸਤੋ ਅੱਜ ਆਪਾਂ ਕਰ ਲੈਂਦੇ ਆ, 3 ਵੈੜਾਂ ਤੁਹਾਨੂੰ ਦਿਖਾ ਦਿੰਦੇ ਆ। ਪਹਿਲੇ ਨੰਬਰ ਤੋਂ ਸਟਾਰਟ ਕਰ ਲਾਂਗੇ, ਖੋਲ ਕੇ ਤੋੜ ਕੇ ਰੇਟ ਭਾਅ ਪੜਤਾ ਜੋ ਵੀ ਹੋਈ ਗੱਲਬਾਤ ਆਪਾਂ ਕਰ ਲਾਂਗੇ। ਤੇ ਵੀਰ ਅਮਰੀਕ, ਕਿਹੜੇ ਬੰਨੇ ਸ਼ੁਰੂਆਤ ਕਰਦੇ ਆ?
ਇਹੋ ਖੋਲ ਲੈਂਦੇ, ਇਹੋ ਖੋਲ ਲਾ ਸਾਬੇ।
ਲਓ ਵੀ ਗੱਬਣ ਵੈੜ ਜਿਹੜੀ ਆ ਦੋਸਤੋ, ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਪਹਿਲੇ ਨੰਬਰ ਤੋਂ ਜਿਹੜੀ, ਠੀਕ ਹੈ ਜੀ, ਗੱਬਣ ਵੈੜ ਤੇ ਪੂਰੀ ਡਿਟੇਲ ਆਪਾਂ ਲੈ ਲੈਂਦੇ ਹਾਂ। ਅੱਛਾ ਵੀਰ ਅਮਰੀਕ, ਇਹ ਸੂਆ ਕਿੰਨਵਾਂ ਦੂਜਾ ਸੂਆ, ਤੇ ਦਿਨ ਹਜੇ ਤਕਰੀਬਨ ਵੈਸੇ
ਇਹ ਦੂਜਾ ਸੂਆ ਸੂਣੀ ਹੈ ਸੰਧੂ ਸਾਹਿਬ। ਹਾਂਜੀ, ਇਹ ਨਾ ਹਫਤਾ ਲੈ ਜਾਣਾ ਇਹਨੇ।
ਹਫ਼ਤਾ ਕੁ ਲੈਂਦੀ ਆ।
ਹਾਂਜੀ,
ਲਓ ਦੋਸਤੋ, ਦੂਜਾ ਸੂਆ, ਇੱਕ ਹਫ਼ਤਾ ਹਜੇ ਬਾਕੀ ਆ। ਬਾਕੀ ਵੈੜ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਦਿਖਾ ਦਿੰਦੇ ਆ ਪੂਰੀ ਤਸੱਲੀ ਦੇ ਨਾਲ ਤੁਹਾਨੂੰ। ਆਹ ਲਓ, ਠੀਕ ਆ। ਤੇ ਰੰਗ ਰੂੰਗ ਪ੍ਰਿੰਟ ਦੋਸਤੋ ਬਹੁਤ ਸੋਹਣਾ ਜੀ, ਜਿੱਦਾਂ ਨਾਰਮਲੀ ਇੱਕ ਆਪਾਂ HF breed ਦੇ ਵਿੱਚ ਦੇਖਦੇ ਹਾਂ ਸਪੋਰਟਸ ਫੂਡ, ਉਸੇ ਤਰ੍ਹਾਂ ਹੀ ਹੈ ਬਲੈਕ। ਕੱਦ ਕਾਠ ਵੀ ਸੋਹਣਾ ਵੈੜ ਦਾ, ਠੀਕ ਆ ਜੀ। ਮੀਡੀਅਮ ਤੋਂ ਉੱਚੀ ਆ, ਵੱਡੀਆਂ ਵੈੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ ਇਸ ਵੈੜ ਦੀ। ਬਾਕੀ 6-7 ਦਿਨਾਂ ਦੀ ਜੇਕਰ ਗੱਲ ਕਹੀਏ ਵੀਰ ਨੇ ਵੀ 6-7 ਦਿਨ ਹਜੇ ਲੈ ਜੂਗੀ, ਲੈ ਆਓ ਜੀ, 6-7 ਦਿਨ ਲੈ ਜੂਗੀ ਦੋਸਤੋ। ਉਸ ਅਕੋਰਡਿੰਗ ਤੁਸੀਂ ਵੇਖ ਸਕਦੇ ਜੇ ਵੀ ਹਵਾਨਾ ਲੇਵਾ ਸੋਹਣਾ ਬਣਾ ਰਹੀ ਆ, ਕੋਈ 6-7 ਦਿਨਾਂ ਦੇ ਵਿੱਚ ਹੋਰ ਸੋਹਣੀ ਤਿਆਰੀ ਕਰ ਜੂਗੀ, ਠੀਕ ਆ। ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸਪੈਸ਼ਲ, ਆਰਡਰ ਦੀ ਕੁਆਲਿਟੀ ਚੰਗੀ ਆ, ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ ਆ, ਠੀਕ ਆ। ਆ ਲਓ ਜੀ, ਠੀਕ ਆ। ਅੱਛਾ ਵੀਰ ਅਮਰੀਕਾ, ਬਾਕੀ ਇਹ ਤਾਂ ਕੋਈ ਬਾਹਲੀ ਗੱਲ ਪੁੱਛਣ ਦੀ ਲੋੜ ਨਹੀਂ ਵੀ ਟਿੱਪਣ ਕਿੱਦਾਂ ਜਾਂ ਆਪਾਂ ਸੂਈਆਂ ਵੀ ਦਿਖਾਉਣੀਆਂ ਵੀ ਚੋਣ ਕਿੱਦਾਂ, ਤੇ ਮੈਨੂੰ ਤਾਂ ਵੀ ਤਸੱਲੀ ਬਖਸ਼ ਜਗ੍ਹਾ ਤੇ ਕੋਈ ਇਦਾਂ ਦੀ ਗੱਲ ਨਹੀਂ।
ਹਾਂਜੀ, ਨਹੀਂ ਬਹੁਤ ਵਧੀਆ। ਬਾਕੀ ਆਪਦਾ ਅਗਲੀ ਜਿਹੜਾ ਭੈਣ ਭਰਾ ਆਉਂਦਾ ਆਪਦੀ ਤਸੱਲੀ ਕਰੇ, ਜਿਹੜੀ ਸੂਈ ਆਪਾਂ 2 ਟਾਈਮ 4 ਟਾਈਮ ਚ ਹੋਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹਾਂ ਬਿਲਕੁਲ ਜੀ,
ਤੇ ਇਹ ਜਿਵੇਂ ਗੱਭਣ ਆ, ਇਹ ਵੀ ਆਪਦੀ ਟਿੱਪ ਕੇ ਤਸੱਲੀ ਕਰੇ।
ਠੀਕ ਹੈ ਜੀ।
ਹਾਂਜੀ,
ਅੱਛਾ ਤੇ ਵੀਰ ਅਮਰੀਕ ਕੀ ਕਰਦੇ ਆ, ਡਿਮਾਂਡ ਕੀ ਰਹੂ ਇਹਦੀ?
ਇਹ 95,000 ਦੀ ਦੇ ਦਾਂਗੇ ਭਾਜੀ।
95,000 ਦੀ, ਠੀਕ ਹੈ ਜੀ।
ਹਾਂਜੀ
ਬਾਕੀ ਕੋਈ ਇਹ ਥੋੜਾ ਬਹੁਤਾ ਇਹ ਵੀ ਦੱਸ ਦਈਏ ਖਰੀਦਦਾਰ ਵੀਰਾਂ ਨੂੰ ਵੀ ਥੋੜਾ ਇਹ ਫਿਕਸ ਰੇਟ ਨਹੀਂ, ਥੋੜਾ ਬਹੁਤਾ ਉੱਤੇ ਹੇਠਾਂ ਹੋ ਜੂ ਮਾਨਤਾਨ ਵਿੱਚੋਂ।
ਹਾਂਜੀ, ਥੋੜਾ ਬੜਾ ਹੋ ਜੂ ਸੰਧੂ ਸਾਹਿਬ, ਕੋਈ ਬਾਹਲਾ ਨਹੀਂ, ਜੇ ਕੋਈ ਭੈਣ ਭਰਾ ਆਖੇ ਤੇ ਥੋੜਾ ਬੜਾ ਚਲੋ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ। ਲਓ ਦੋਸਤੋ, ਲਿਮਟਿਡ ਜਿਹਾ ਛੋੜ ਛੱਪਾ ਹੋਊਗਾ ਵੀ ਕਿਸੇ ਵੀਰ ਕਿਸੇ ਸੱਜਣ ਦਾ ਆਏ ਗਏ ਦਾ ਦੂਰੋਂ ਨੇੜਿਓਂ ਪਿਆਰ ਮਾਨਤਾਨ ਵਿੱਚੋਂ ਥੋੜਾ ਬਹੁਤਾ ਹੋ ਜਾਊਗਾ।
ਹਾਂਜੀ,
ਲਓ ਵੀਰ ਅਗਲੀ ਖੋਲ ਲਿਆਈਏ ਬੈੜ। ਅੱਛਾ ਵੀਰ ਅਮਰੀਕ, ਜਿਹੜੀ ਅੱਗੇ ਸੈਕਿੰਡ ਨੰਬਰ ਤੇ ਆ ਸੂਈ ਵੈੜ ਆਪਾਂ ਦਿਖਾਉਣੀ ਹੈ, ਇਹਦੀ ਡਿਟੇਲ ਕਰ ਦਈਏ ਸਾਂਝੀ।
ਇਹ ਦੂਜਾ ਸੂਆ ਸੂਈ ਆ ਭਾਜੀ, ਮਗਰ ਇਹਦੇ ਮੇਲ ਕਾਫ ਆ।
ਅੱਛਾ ਜੀ, ਹਾਂਜੀ,
ਅੱਜ ਇਹਨੂੰ ਪੰਜਵਾਂ ਦਿਨ ਸੂਈ ਨੂੰ ਆ।
ਠੀਕ ਹੈ ਜੀ,
ਦੁੱਧ ਇਹਦੇ ਥੱਲੇ ਇਸ ਟਾਈਮ 30 ਲੀਟਰ ਤੋਂ ਪਲੱਸ ਆ, ਤੁਸੀਂ 30 ਲੀਟਰ ਮੰਨ ਕੇ ਚੱਲੋ।
ਠੀਕ ਹੈ ਜੀ,
ਕੋਈ ਭੈਣ ਭਰਾ ਆਣ ਕੇ ਆਪਦਾ 2 ਟਾਈਮ 3 ਟਾਈਮ ਚਵਾਈ ਕਰਕੇ ਵੈੜ ਲੈ ਸਕਦਾ।
ਠੀਕ ਹੈ ਜੀ। ਮਤਲਬ ਹੁਣ ਰੈਡੀ ਜਿਹੜਾ 30 ਲੀਟਰ ਹੈ ਜੀ।
ਹਾਂਜੀ, 30 ਲੀਟਰ ਦੁੱਧ ਰੈਡੀ ਆ, ਮੇਲ ਕਾਫ ਆ ਜੀ।
ਬੱਚਾ ਕਾਫ ਕੀ ਦਾ ਮਗਰ? ਮੇਲ ਕਾਫ। ਲਓ ਦੋਸਤੋ, ਸੈਕੰਡ ਲੈਕਟੇਸ਼ਨ ਦੇ ਵਿੱਚ ਸੂਈ ਆ, 5 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਬਹੁਤ ਵਧੀਆ ਚੰਗੀ ਮਿਲਕਿੰਗ ਤੇ ਦੋਸਤੋ ਚੜ ਗਈ ਆ ਕਰਮਾਂ ਵਾਲੀ। 30 ਲੀਟਰ ਹੁਣ ਮਿਲਕਿੰਗ ਜਿਹੜੀ ਇਹਦੇ ਥੱਲੇ ਬਿਲਕੁਲ ਹਾਜ਼ਰ, ਠੀਕ ਆ। ਸੋ ਆਰਡਰ ਕੁਆਲਿਟੀ ਤੋਂ ਹੀ ਮੋਸਟਲੀ ਪਤਾ ਲੱਗ ਜਾਂਦਾ ਦੋਸਤੋ, ਕਿਸਾਨ ਫਾਰਮਰ ਵੀਰਾਂ ਨੇ ਵੇਖ ਕੇ ਜੱਜਮੈਂਟ ਕਰ ਲੈਣੀ ਆ। ਤੋਹਫਾ ਚੀਜ਼ ਆ ਦੋਸਤੋ, ਠੀਕ ਆ ਜੀ। ਨਸਲ ਬਰੀਡ ਦੇ ਵਿੱਚ ਫੁੱਲ ਬਟਾ ਫੁੱਲ ਆ, ਠੀਕ ਆ ਜੀ। ਤੇ 30 ਲੀਟਰ ਜਿਹੜੀ ਹੁਣ ਦੋਸਤੋ ਮੌਕੇ ਤੇ ਚੱਲ ਰਹੀ ਆ। ਸੋ ਆਰਡਰ ਕੁਆਲਿਟੀ ਵੇਖਦੇ ਆ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ। ਬਹੁਤ ਸੋਹਣਾ ਕੰਪੈਕਟ ਆਰਡਰ, ਫਿਕਸ ਆਰਡਰ, ਠੀਕ ਆ ਜੀ। ਆਹ ਦੇਖੋ, ਲਓ ਜੀ। ਅੱਛਾ ਵੀਰ ਅਮਰੀਕ, ਪਿੱਛੇ ਮੇਲ ਕਾਫ ਆ।
ਮੇਲ ਕਾਫ
ਲਓ ਜੀ, ਲਓ ਦੋਸਤੋ, ਮੇਲ ਕਾਫ ਆ, ਠੀਕ ਆ ਜੀ। 5 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਵਹਿੜ ਕਰਮ ਵਾਲੀ ਬਹੁਤ ਜ਼ਿਆਦਾ ਖੂਬਸੂਰਤ ਆ, ਚੰਗੀ ਕੁਆਲਿਟੀ ਆ, ਠੀਕ ਆ। ਸੋ ਅਡਰ ਦੀ ਕੁਆਲਿਟੀ ਵੇਖ ਲਓ ਬਿਲਕੁਲ। ਥਣ ਇੱਕ ਵਾਰੀ ਤੁਹਾਨੂੰ ਹੋਰ ਥੋੜਾ ਨੇੜੇ ਤੋਂ ਦਿਖਾ ਦਈਏ। ਆ ਲਓ, ਠੀਕ ਆ। ਅੱਛਾ ਵੀਰ ਅਮਰੀਕ, ਕੀ ਇਹਦੀ ਲੈਣ ਦੇਣ ਵਾਲੀ ਗੱਲਬਾਤ ਰਹੂਗੀ, ਮੁੱਲ ਕੀ ਰਹੂਗਾ?
1,55,000 ਦੀ ਦੇ ਦਾਂਗੇ।
1.55 ਦੀ।
ਹਾਂਜੀ
ਠੀਕ ਹੈ ਜੀ। ਹੁਣ ਵੀਰ ਜੀ, ਜਿੱਦਾਂ 30 ਲੀਟਰ ਤੇ 30 ਲੀਟਰ ਤੇ ਚੱਲ ਰਹੀ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਵੇਖਦੇ ਆ ਵੀ ਜਦੋਂ ਪੂਰਾ ਪੀਕ?
ਹਾਂਜੀ। 35-36 ਲੀਟਰ ਤੇ ਬੜੇ ਆਰਾਮ ਨਾਲ ਚੱਲੂ ਭਾਜੀ।
ਠੀਕ ਆ, ਮਤਲਬ ਕਿ ਸਿੱਧੀ ਜਿਹੀ ਗੱਲ ਵੀ 30 ਤੋਂ ਬਾਹਰ ਹੀ ਚੱਲੂਗੀ ਜੇ ਹੁਣ ਮੌਕੇ ਤੇ 30 ਹੈ ਤੇ।
ਹਾਂ, ਇਹ ਤੋਂ ਪਲੱਸ ਚੱਲ ਜੇ ਕੋਈ। ਹਾਂ, 30 ਤੋਂ ਬਾਹਰ ਮੰਨ ਲਓ 30 ਤਾਂ ਰੈਡੀ ਆ, ਤੇ 30 ਤੋਂ ਪਲੱਸ ਮੰਨ ਲਓ 35-36 ਲੀਟਰ ਤੇ ਬੜੇ ਆਰਾਮ ਨਾਲ ਵੈੜ ਚੱਲੂਗੀ।
ਹਾਂ,
ਫਾਰਮ ਵਾਲੀ ਵੱਛੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਵਿਦ ਰਿਕਾਰਡ ਆ।
ਲਓ ਦੋਸਤੋ, ਠੀਕ ਹੈ ਜੀ, 35-36 ਲੀਟਰ ਤੇ ਦੋਸਤੋ ਚੱਲਣ ਦੀ ਪੂਰੀ ਸੰਭਾਵਨਾ। ਹੁਣ 30 ਲੀਟਰ ਦੇ ਤੇ ਕੋਈ ਵੀਰ ਆ ਕੇ ਤਸੱਲੀ ਕਰ ਸਕਦਾ। 5 ਦਿਨਾਂ ਦੀ ਸੂਈ ਆ ਜਸਟ, ਮਗਰ ਮੇਲ ਕਾਫ ਆ, ਵੱਛਾ, ਠੀਕ ਆ ਜੀ, ਦੂਜਾ ਸੂਆ, ਠੀਕ ਆ ਜੀ।
ਬੱਚੇ ਦਾ ਨਾੜੂ ਆ।
ਬੱਚਾ ਤੁਸੀਂ ਇੱਕ ਵਾਰੀ ਫੇਰ ਨੇੜਿਓਂ ਦੇਖ ਲਓ। ਆ ਲਓ ਜੀ, ਆ ਲਓ ਜੀ, ਨਾੜੂ ਤੇ ਬੱਚਾ, ਠੀਕ ਹੈ ਜੀ, ਨਾੜੂ ਬਿਲਕੁਲ ਨਾਲ ਆ ਬੱਚੇ ਦੇ। ਅੱਛਾ, ਲਿਆਓ ਵੀਰ ਜੀ ਅੱਗੇ ਤੀਸਰੇ ਨੰਬਰ ਵਾਲੀ। ਤੇ ਵੀਰ ਅਮਰੀਕ, ਤੀਜੇ ਨੰਬਰ ਵਾਲੀ ਵੈੜ ਦੀ ਡਿਟੇਲ ਕਰ ਦਈਏ ਸਾਂਝੀ।
ਉਹ ਦੂਜਾ ਸੂਆ ਸੂਈ ਆ, ਕੱਲ ਦੀ ਸੂਈ ਆ, ਵੱਛੀ ਮਗਰ ਉਹਦੇ।
ਹਾਂਜੀ ਹਾਂਜੀ, ਠੀਕ ਹੈ ਜੀ,
ਬੋਲਾ ਕੋਈ 16-17 ਕਿਲੋ ਇਸ ਟਾਈਮ ਰੈਡੀ ਉਹਦੇ ਥੱਲੇ, ਤੇ 25 ਤੋਂ ਪਲੱਸ ਦੁੱਧ ਪਾ ਦੂਗੀ।
ਠੀਕ ਹੈ ਜੀ, 25 ਤੋਂ ਪਲੱਸ, ਠੀਕ ਹੈ ਜੀ।
ਹਾਂਜੀ
ਅੱਜ ਦੂਜੇ ਦਿਨ ਦੇ ਵਿੱਚ ਹੀ ਆ।
ਹਾਂ, ਦੂਜਾ ਦਿਨ ਆ।
ਤੇ ਹੁਣ ਬੋਲਾ ਕਿੰਨਾ ਦੱਸਿਆ ਜੀ?
ਬੋਲਾ ਕੋਈ 16-17 ਕਿਲੋ ਮੰਨ ਲਓ ਪੱਕਾ ਦੁੱਧ ਹੈਗਾ ਇਹਦੇ ਥੱਲੇ, ਵੱਛੀ ਮਗਰ ਇਹਦੇ।
16-17, ਠੀਕ ਹੈ ਜੀ।
ਹਾਂਜੀ, ਸੂਆ ਦੂਜਾ ਜੀ।
ਤੇ ਸੂਆ ਇਹ ਵੀ ਦੂਜਾ ਹੀ ਹੈ। ਲਓ ਵੀ, ਸੋ ਫੀਮੇਲ ਕਾਫ ਦੋਸਤੋ ਇਸ ਵੈੜ ਦੇ ਮਗਰ ਬੱਚਾ ਜਿਹੜਾ ਫੀਮੇਲ ਕਾਫ ਆਇਆ, ਦੂਜਾ ਸੂਆ, ਸੈਕੰਡ ਬਿਆੰਤ ਆ, ਠੀਕ ਹੈ ਜੀ। ਤੇ ਅੱਜ ਦੂਜੇ ਦਿਨ ਦੇ ਵਿੱਚ ਆ। ਬਾਕੀ ਅਡਰ ਕੁਆਲਿਟੀ ਇਹਦੀ ਵੀ ਚੰਗੀ ਆ ਦੋਸਤੋ। ਬਾਕੀ ਹੁਣ ਬੌਲੇ ਤੇ ਚੱਲ ਰਹੀ ਹੈ, ਠੀਕ ਹੈ ਜੀ, ਬੌਲੇ ਤੇ ਆ। ਕੱਲ੍ਹ ਦੀ ਸੂਈ ਆ ਦੋਸਤੋ, ਕੋਈ ਤੀਜੇ ਚੌਥੇ ਡੰਗ ਦੀ ਜਿਹੜੀ ਹੁਣ ਚਵਾਈ ਆ ਇਸ ਦੀ ਬੌਲੇ ਦੇ ਉੱਤੇ ਹੁਣ ਹੋ ਜਾਊਗੀ, ਠੀਕ ਆ। ਸੋ ਅਡਰ ਉਡਰ ਦੀ ਜੇਕਰ ਕੁਆਲਿਟੀ ਦੀ ਗੱਲ ਕਰ ਲਈਏ ਦੋਸਤੋ, ਇਹ ਵੀ ਕੰਪੈਕਟ ਜਿਹਾ ਅਡਰ ਆ, ਠੀਕ ਆ, ਫਿਕਸ ਅਡਰ ਦੇ ਵਿੱਚ ਆ। ਤੇ ਨਸਲ ਬਰੀਡ ਇਹ ਵੀ ਵੈਸੇ HF ਦੇ ਵਿੱਚ ਤੁਸੀਂ ਮੰਨ ਸਕਦੇ ਬਰੀਡ ਦੇ ਵਿੱਚ ਹੀ ਆ, ਛੋਟਾ ਜਿਹਾ ਕੰਨ। ਬਾਕੀ ਨਸਲ ਬਰੀਡ ਬਿਲਕੁਲ ਤੁਹਾਡੇ ਸਾਹਮਣੇ ਆ। ਥਣ ਥੁਣ ਦੀ ਕੁਆਲਿਟੀ ਇਹਦੀ ਵੀ ਕਾਫੀ ਸੋਹਣੀ ਆ, ਠੀਕ ਆ।
ਇਹ ਸੰਧੂ ਸਾਹਿਬ ਥਣ ਹੱਥ ਦੀ ਚਵਾਈ ਵਾਲਾ ਬਹੁਤ ਸੋਹਣਾ ਲੱਗਾ ਜੀ।
ਹਾਂਜੀ ਹਾਂਜੀ। ਅੱਛਾ, ਇਹ ਹੁਣ ਆਪਾਂ ਦੱਸਿਆ ਵੀ 14 15 15 16 ਕੁ ਹੋਊਗਾ ਬੋਲਾ ਜੀ?
ਨਹੀਂ, 16-17 ਲੀਟਰ ਐ ਠੰਡਾ ਰੈਡੀ ਹੈ ਜੀ ਭਾਜੀ।
16 17 ਜੀ, ਠੀਕ ਆ।
ਜਿੰਨਾ ਭਾਜੀ ਅਮਰੀਕ ਸਿੰਘ ਨੇ ਕਹਿਤਾ, ਆਪਦਾ ਭਾਵੇਂ ਚਾਰ ਡੰਗ ਤਸੱਲੀ ਕਰ ਲੇ, ਬਿਲਕੁਲ ਓਕੇ ਨਿਕਲੂ, ਇੱਕ 100 ਗ੍ਰਾਮ ਦਾ ਵੀ ਫਰਕ ਨਹੀਂ ਨਿਕਲੂ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਮੈਂ ਪਹਿਲਾਂ ਹੀ ਜ਼ਿਕਰ ਕਰਤਾ ਸੀਗਾ ਵੀ ਤਸੱਲੀ ਕਰਨੀ ਬਣਦੀ ਹੈ ਕਿਸੇ ਫਾਰਮਰ ਵੀਰ ਦੀ, ਪਰ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ। ਜਿੰਨਾ ਵੀ ਤੁਹਾਨੂੰ ਦੱਸਿਆ ਜਾਂਦਾ ਉਸ ਤੋਂ ਬਾਅਦ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ ਵੀ ਕੋਈ ਕਿੰਤੂ ਪਰੰਤੂ ਦੀ।
ਹਾਂਜੀ,
ਪਰ ਫਿਰ ਵੀ ਕਿਸੇ ਵੀਰ ਨੇ ਪੈਸੇ ਇਨਵੈਸਟਮੈਂਟ ਤੁਸੀਂ ਕਰਨੀ ਆ, ਆਪਣਾ ਹੱਕ ਸਮਝ ਕੇ 2 ਟਾਈਮ ਚੋਲੋ, 3 ਟਾਈਮ ਚੋਲੋ।
ਆ ਵੱਛੀ ਵਿਖਾ ਦਿਓ।
ਤੇ ਆਹ ਮਗਰ ਵੱਛੀ ਆ ਜੀ, ਠੀਕ ਹੈ ਜੀ, ਨਾੜੂ ਤੇ ਬੱਚਾ ਆ ਤੁਸੀਂ ਵੇਖ ਸਕਦੇ, ਨਾੜੂ ਬੱਚੇ ਦੇ ਨਾਲ ਫੀਮੇਲ ਕਾਫ ਅੱਜ ਦੂਜੇ ਦਿਨ ਦੇ ਵਿੱਚ। ਠੀਕ ਆ, ਠੀਕ ਹੈ ਜੀ। ਅੱਛਾ ਵੀਰ ਅਮਰੀਕ, ਕੀ ਇਹਦੀ ਡਿਮਾਂਡ ਰਹੂਗੀ, ਕੀ ਲੈਣੇ ਦੇਣੇ ਕਰਦੇ ਆ?
1,05,000 ਦੀ ਦੇ ਦਾਂਗੇ ਭਾਜੀ।
1,05,000 ਦੀ।
ਹਾਂਜੀ।
ਠੀਕ ਹੈ ਭਰਾ, 1,05,000 ਦੀ ਦੋਸਤੋ ਇਹ ਵੈੜ ਹੋ ਜੂਗੀ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਆ, ਮਗਰ ਵੱਛੀ ਆ ਜੀ ਤੇ ਬੌਲੇ ਤੇ ਚੱਲ ਰਹੀ ਆ। ਕੋਈ ਵੀਰ ਆਪਣੀ ਆਣ ਕੇ ਤਸੱਲੀ ਕਰ ਸਕਦਾ, 2 ਟਾਈਮ ਚੋ ਕੇ, 4 ਟਾਈਮ ਚੋ ਕੇ। ਤੇ ਇਹ ਅੱਜ ਵਹਿੜਾਂ ਵੀਰ ਆਪਣੇ ਕੋਲ ਸੀਗੀਆਂ ਵਿਕਾਊ ਜਿਹੜੀਆਂ ਮੌਕੇ ਤੇ ਅੱਜ।
ਹਾਂਜੀ, ਤਿੰਨ ਨਗ।
ਠੀਕ ਹੈ
ਤੇ ਇੱਕ ਸੰਧੂ ਸਾਹਿਬ ਆ ਮਸ਼ੀਨ ਜੇ ਹੈਂਡ ਪੰਪ, ਇਹ ਬੱਤੀ ਤੋਂ ਬਗੈਰ ਚੱਲਦੀ ਜੇ।
ਆ ਜੀ, ਆ ਜਾਂਦੇ ਜੀ, ਇਹ ਵੀ ਦਿਖਾ ਦਈਏ, ਕੋਈ ਗੱਲ ਨਹੀਂ। ਠੀਕ ਹੈ ਜੀ।
ਇਹਦਾ ਪੰਪ ਮਾਰ ਕੇ ਪ੍ਰੈਸ਼ਰ ਬਣਾ ਦੇਣਾ ਤੇ ਇਧਰੋਂ ਮਸ਼ੀਨ ਲਾ ਦੇਣੀ ਆ ਤੇ ਮੰਨ ਲਓ ਜਿਹੜਾ 10 ਲੀਟਰ ਤਾਈਂ ਐਨੀਮਲ ਇੱਕ ਟਾਈਮ ਦਾ ਜਿਹੜਾ 10 ਲੀਟਰ ਦੁੱਧ ਦਿੰਦਾ, ਉਹ ਚੋ ਦਿੰਦੀ ਹੈ।
ਹਾਂਜੀ ਹਾਂਜੀ। ਮਤਲਬ ਕਿ 10 ਕੁ ਲੀਟਰ ਬਾਲਟੀ ਦੇ ਵਿੱਚ ਪੈ ਜਾਂਦਾ।
ਹਾਂ, 10 ਲੀਟਰ ਦੀ ਬਾਲਟੀ, 10-11 ਲੀਟਰ ਦੀ ਮੰਨ ਕੇ ਚੱਲੋ।
ਠੀਕ ਹੈ ਜੀ। ਤੇ ਪੂਰਾ ਪ੍ਰੈਸ਼ਰ ਬਣਾ ਕੇ ਸੌਖਾ ਈਜ਼ੀ ਇਹ ਵੀ ਪਰਫਾਰਮ ਕਰਨਾ।
ਜਿਹੜਾ ਸੌਖਾ ਹੀ ਆ, ਕੋਈ ਐਡਾ ਵੀ ਮੰਨ ਲਓ ਜਿਹੜਾ ਬੰਦਾ ਬਹਿ ਕੇ ਚੋਣ ਦੀ ਜਿਹੜੇ ਭੈਣ ਭਰਾ ਨੂੰ ਦਿੱਕਤ ਆ, ਤੇ ਸਸਤਾ ਪੁਰਜਾ ਇਹਦੇ, ਚੰਗੀ ਚੀਜ਼ ਆ।
ਲਓ ਵੀ ਦੋਸਤੋ ਜਿਹੜੇ, ਠੀਕ ਹੈ ਜੀ। ਬਾਕੀ ਦੋਸਤੋ ਇੱਥੇ ਮੈਨੂੰ ਲੱਗਦਾ ਵੀ ਇਹਦੇ ਜੈਕ ਜਿਹਾ ਲੱਗਾ ਹਨਾ।
ਇਹ ਮਾਰ ਕੇ ਵਿਖਾ ਦੇ ਬਾਬਾ।
ਹਾਂ
ਇਹ ਭਾਜੀ ਇਹ ਜੈਕ ਲੱਗਾ, ਜਿਵੇਂ ਕੋਈ ਬਜ਼ੁਰਗ ਆ ਗੋਡੇ ਗਾਡੇ ਨਹੀਂ ਨਾ ਚੱਲਦੇ ਉਹਦਾ।
ਹਾਂ, ਪਰਫਾਰਮ ਕਰਵਾ ਦਿਓ ਮਾੜਾ ਜਿਹਾ ਵੀਰ ਜੀ, ਦੱਸ ਦਿਓ। ਠੀਕ ਆ। ਲਓ ਵੀ ਦੋਸਤੋ, ਕਿੱਦਾਂ ਪਰਫਾਰਮ ਕਰਨਾ ਜਾਂ ਕਿੱਦਾਂ ਤੁਸੀਂ ਚਲਾਉਣੀ ਆ ਉਹ ਮਾੜਾ ਜਿਹਾ ਦੇਖ ਲਓ, ਕੋਈ ਐਡਾ ਬਾਹਲੇ ਔਖੀ ਵਾਲੀ ਗੱਲ ਨਹੀਂ, ਈਜ਼ੀ ਆ, ਇਸੇ ਤਰ੍ਹਾਂ ਵੇਖੋ।
ਇਸ ਤਰ੍ਹਾਂ ਭਾਜੀ ਇਹਨੂੰ ਨਾ ਪੰਪ ਮਾਰ ਕੇ ਨਾ ਇਹਦਾ ਪ੍ਰੈਸ਼ਰ ਇੱਥੇ ਆ ਜਾਂਦਾ ਜੀ 15 ਤੇ।
ਅੱਛਾ ਜੀ,
ਜਦੋਂ 15 ਤੇ ਪ੍ਰੈਸ਼ਰ ਆ ਗਿਆ ਨਾ ਜੀ ਇਹਦਾ ਭਾਜੀ, ਇਹ ਗਈ ਦਾ ਇੱਥੇ ਆ ਗਿਆ, ਫਿਰ ਉਧਰੋਂ ਇੱਕ ਥਾਂ ਨੂੰ ਲਾਈ ਜਾਣੀ ਆ, ਉਹ ਕੁੰਡੀਆਂ ਛੱਡੀ ਜਾਣੀਆਂ।
ਅੱਛਾ ਜੀ, ਅੱਛਾ ਜੀ, ਹਾਂ ਆ ਲਓ ਜੀ,
2 ਮਿੰਟ ਰੁਕੋ, ਤੁਹਾਨੂੰ ਚੈੱਕ ਹੀ ਕਰਾ ਦਿੰਦੇ।
ਲਓ ਜੀ। ਪਹਿਲਾਂ ਜਿਹੜਾ ਪ੍ਰੈਸ਼ਰ ਉਹ 15 ਤੇ ਲਿਆਉਣਾ ਹੈ।
ਹਾਂਜੀ, 15 ਤੇ ਲਿਆ ਕੇ
ਲਓ ਜੀ।
ਆਹ ਉਧਰ ਇਧਰੋਂ ਵੇਖ ਕੇ ਬਣ ਚੱਲਿਆ।
ਫਿਰ ਛੱਡ ਕੇ ਭਾਵੇਂ 2 ਮਿੰਟ ਫੋਨ ਸੁਣ ਲਏ ਕੋਈ ਲਾ ਕੇ ਬਹਿ ਕੇ, ਫਿਰ ਚੁਆਈ ਕਰੀ ਜਾਂਦੀ ਹੈ ਜੀ।
ਬਾਕੀ ਹਾਂਜੀ, ਲੈ ਵਰਕਿੰਗ ਦੋਸਤੋ ਇਸੇ ਤਰ੍ਹਾਂ ਹੋਣੀ ਹੈ, ਪੈਰ ਦੇ ਨਾਲ ਇੱਕ ਬੰਨੇ ਤੁਸੀਂ ਦਬਾ ਲੈਣਾ ਜਿਹੜਾ ਥੱਲੜਾ ਸਟੈਂਡ ਜਿਹਾ ਤੇ ਹਾਂ ਕੁਰਸੀ ਤੇ ਬੈਠ ਕੇ।
ਆਪਾਂ ਕੁਰਸੀ ਤੇ ਬਹਿ ਕੇ ਬੰਦਾ ਮਾਰੀ ਜਾਵੇ।
ਫੇਰ ਕੋਈ ਬਜ਼ੁਰਗ ਉਹਦੇ ਗੋਡੇ ਗਾਡੇ ਦਰਦ ਕਰਦੇ ਨਹੀਂ।
ਹਾਂ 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 ਹਾਂ। ਲਓ ਦੋਸਤੋ, ਇੱਕ ਤਾਂ ਮਸ਼ੀਨੀ ਆ, ਇਲੈਕਟ੍ਰੀਕਲੀ ਆ, ਤੇ ਇੱਕ ਤੁਸੀਂ ਹੱਥ ਨਾਲ ਪਰਫਾਰਮ ਕਰ ਸਕਦੇ ਜੇ।
ਇਧਰ ਦੇਖੋ, ਪ੍ਰੈਸ਼ਰ ਹੋ ਗਿਆ ਜੀ ਭਾਜੀ, ਇਧਰ ਦੇਖੋ,
ਹਾਂਜੀ ਹਾਂਜੀ
ਹਾਂ,
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਵੀ, ਠੀਕ ਹੈ ਜੀ।
ਮੰਨ ਲਓ ਬਗੈਰ ਬੱਤੀ ਤੋਂ ਚੱਲਣਾ ਇਹਨੇ।
ਬਗੈਰ ਲਾਈਟ ਤੋਂ
ਬਾਕੀ ਲਾਈਟ ਕਹਿੰਦਾ ਦੋਸਤੋ ਚਲੀ ਜਾਂਦੀ ਆ, ਜਨਰੇਟਰ ਵੀ ਕਈ ਥਾਂ ਤੇ ਅਵੇਲੇਬਲ ਨਹੀਂ ਹੁੰਦਾ ਹੈਗਾ। ਹੱਥ ਵਾਲੀ ਮਸ਼ੀਨ ਆ, ਠੀਕ ਆ ਜੀ, ਜਿਹੜੇ ਵੀਰ ਹੱਥ ਨਾਲ ਚਵਾਈ ਨਹੀਂ ਕਰ ਸਕਦੇ।
ਮੰਨ ਲਓ ਕੱਲੇ ਤੇ ਕੱਲੇ ਡੰਗਰ ਵਾਲੇ ਨੂੰ ਵਧੀਆ ਵਾ।
ਹਾਂ ਬਿਲਕੁਲ ਜੀ, ਬਿਲਕੁਲ
11 ਲੀਟਰ ਦੁੱਧ ਇਹ ਚ ਐ ਨੈਟ ਪੈ ਜਾਂਦਾ।
ਲਓ ਜੀ,
ਮੰਨ ਲਓ ਜਿਹੜਾ 20 ਲੀਟਰ ਤੋਂ ਅੰਦਰ ਵਾਲਾ ਐਨੀਮਲ ਆ, ਉਹ ਆਪਾਂ ਚੋ ਸਕਦੇ ਹਾਂ ਜਿਹੜਾ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ,
ਨਵੀਂ ਹੈਗੀ ਬਿਲਕੁਲ, ਸਿਰਫ ਇਹ 10 ਕੁ ਦਿਨ ਹੀ ਵਰਤੀ ਸੀ, ਆਪਣੇ ਭੂਆ ਜੀ ਉਹ ਬਾਹਰ ਚਲੇ ਗਏ ਆ, ਉਹਨਾਂ ਕੋਲੇ ਸੀ ਤੇ ਉਹ ਆਂਦੇ ਵੀ ਆਪਾਂ ਦੇ ਦੇਣੀ ਆ, ਤੇ ਉਹ ਫਿਰ ਹੁਣ ਡੰਗਰ ਉਹਨਾਂ ਵੇਚਤੇ ਸਾਰੇ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ, ਠੀਕ ਹੈ, ਠੀਕ ਆ। ਤੇ
ਤੇ ਖਣੀ ਨਾ 9000 ਦੇ ਲਾਗੇ ਲਿਆਂਦੀ ਸੀ ਇਹ ਤੇ ਹੁਣ ਜੇ।
ਹੁਣ ਆਪਾਂ ਕਿੰਨੇ ਕੁ ਦੀ ਦੇ ਦਈਏ ਆ?
ਆਪਾਂ 5000 ਦੀ ਦੇ ਦਾਂਗੇ।
ਹਾਂਜੀ ਹਾਂਜੀ,
5000 ਦੀ। ਲਓ ਜੀ, 5000 ਦੀ ਦੋਸਤੋ ਇਹ ਮਸ਼ੀਨ ਮਿਲ ਜੂਗੀ ਤੁਹਾਨੂੰ।
ਵੈਸੇ ਮਾਰਕੀਟ ਰੇਟ ਇਹਦਾ 9000 ਰੁਪਿਆ ਅੱਜ ਦਾ।
ਠੀਕ ਆ ਜੀ, ਈਜ਼ੀ ਪਰਫਾਰਮ ਆ, ਬਿਲਕੁਲ ਸੌਖੇ ਤਰੀਕੇ ਨਾਲ ਚੱਲਦੀ ਆ।
ਬਿਲਕੁਲ ਭਾਜੀ ਨਵੀਂ ਆ।
ਤੇ ਹਾਂਜੀ ਹਾਂਜੀ,
ਇੱਧਰ ਦੇਖੋ, ਭਾਵੇਂ ਨੇੜਿਓਂ ਵਿਖਾ ਦਿਓ, ਉੱਤੇ ਘੱਟਾ ਘੁੱਟਾ ਪਿਆ ਕਰਕੇ ਹੀ ਆ, ਥੱਲਿਓਂ ਵੇਖ ਲਓ ਭਾਵੇਂ ਮੂਧੀ ਕਰਕੇ।
ਹਾਂ ਹਾਂ। ਲਓ ਜੀ, ਮਾਰ ਕੇ ਮੂਰ ਕੇ ਉਸੇ ਤਰ੍ਹਾਂ ਦੋਸਤੋ ਨਾਲ ਦੇ ਹੀ ਆ।
ਹਾਂਜੀ
ਠੀਕ ਆ ਜੀ, ਕੋਈ 10 ਕੁ ਦਿਨ ਹੀ ਜਿਹੜੀ ਯੂਜ਼ ਹੋਈ ਆ, ਤੇ ਉਸ ਤੋਂ ਬਾਅਦ ਜਿਹੜੀਆਂ ਮਸ਼ੀਨੀ ਇਲੈਕਟ੍ਰੀਕਲ ਮਸ਼ੀਨਾਂ ਵੀਰ ਉਹਨਾਂ ਦੇ ਕੋਲੋਂ ਉਹ ਲੈ ਜਾਂਦੀਆਂ ਸੀਗੀਆਂ।
ਹਾਂਜੀ,
ਤੇ ਬਾਕੀ ਪ੍ਰੈਸ਼ਰ ਪ੍ਰੂਸ਼ਰ ਤੁਸੀਂ ਆਪਣਾ ਚੈੱਕ ਕਰਕੇ ਜਿੱਦਾਂ ਵੀ ਹੈਗਾ ਤੁਹਾਨੂੰ ਪਰਫਾਰਮ ਕਰਨਾ ਦੱਸ ਹੀ ਦਿੱਤਾ।
ਆਪਦੀ ਬਿਲਕੁਲ ਤਸੱਲੀ ਕਰ ਲੈਣ, ਐ ਓਕੇ ਆ, ਨਵੀਂ ਐ ਸਿਰਫ।
ਬਿਲਕੁਲ ਜੀ। ਲਓ ਦੋਸਤੋ, ਇਹ ਪੀਸ, ਇਹ ਸੈੱਟ ਵਿਕਾਊ ਆ ਵੀਰ ਅਮਰੀਕ ਸਿੰਘ ਹੋਣਾਂ ਦੇ ਕੋਲ, ਠੀਕ ਆ ਜੀ। ਤੇ ਕਿਉਂਕਿ ਹਰ ਇੱਕ ਤਰ੍ਹਾਂ ਦੀ ਨੀਡ ਜ਼ਰੂਰਤ ਹੁੰਦੀ ਹੈ ਹਰ ਇੱਕ ਫਾਰਮਰ ਵੀਰ ਨੂੰ, ਤੇ ਤੁਸੀਂ ਇਹ ਲੈ ਕੇ ਜਾ ਸਕਦੇ ਜੇ।
ਇਹ ਸੰਧੂ ਸਾਹਿਬ ਮੰਨ ਲਓ ਕੱਲੇ ਤੇ ਕੱਲੇ ਡੰਗਰ ਵਾਲੇ ਨੂੰ ਸੁੱਖ ਆ ਵੀ ਬੱਚਾ ਵੀ ਲਾ ਕੇ ਚੋ ਸਕਦਾ, ਕੋਈ ਏਡੀ ਗੱਲ ਨਹੀਂ।
ਹਾਂਜੀ ਹਾਂਜੀ, ਬਿਲਕੁਲ
ਨਾਲੇ ਇੱਕ ਬੱਤੀ ਜਨਰੇਟਰ ਦੀ ਨਹੀਂ ਕੋਈ ਲੋੜ ਵੀ ਇਸ ਤਰ੍ਹਾਂ ਹੀ ਲਾਓ ਤੇ ਚੋਲੋ।
ਬਿਲਕੁਲ ਜੀ। ਅੱਛਾ ਵੀਰ ਅਮਰੀਕ, ਇੱਕ ਨੰਬਰ ਆਪਣਾ ਇਹ ਬੋਲ ਦਈਏ, ਕਰ ਦਈਏ ਸਾਂਝੇ।
94174 55876।
ਠੀਕ ਹੈ ਜੀ,
94174 55876।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅਮਰੀਕ ਸਿੰਘ ਪਿੰਡ ਰੱਤੇ ਗੁੱਦੇ ਤੋਂ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਵੱਡੀ ਗਿਣਤੀ ਦੇ ਵਿੱਚ, ਕੋਈ 5 6 ਨਗ, 5 4 ਨਗ, ਚੰਗੀਆਂ ਸਟੈਂਡਰਡ ਦੀਆਂ ਵਹਿੜਾਂ ਆਉਂਦੀਆਂ ਰਹਿੰਦੀਆਂ ਨੇ, ਠੀਕ ਹੈ ਜੀ।
ਮਾਲ ਤਾਂ ਸੰਧੂ ਸਾਹਿਬ ਡੇਲੀ ਆਉਂਦਾ ਰਹਿੰਦਾ, ਚਲੋ ਤੁਹਾਡਾ ਅੱਗਾ ਪਿੱਛਾ ਹੋਇਆ ਨਹੀਂ ਕੀ ਟਾਈਮ ਹੁੰਦਾ ਫਿਰ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਵਹਿੜਾ ਤਾਂ ਅੱਜ ਸਵੇਰੇ 3 ਵਿੱਚ ਹੋਰ ਸੀ, ਉਹ ਫਿਰ ਭੈਣ ਭਰਾ ਕੋਈ ਆਇਆ, ਉਹ ਲੈ ਗਿਆ ਜੀ ਵਿੱਚੋਂ।
ਹੈਂ।
ਲੈ ਗਏ, ਬਿਲਕੁਲ ਜੀ। ਸੋ ਦੋਸਤੋ, ਬਾਕੀ ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ, ਨੰਬਰ ਬਿਲਕੁਲ ਸਕਰੀਨ ਦੇ ਉੱਤੇ ਚੱਲਦੇ ਨੇ, ਨੰਬਰਾਂ ਤੇ ਕਾਲ ਕਰ ਲਿਓ ਕਿਸੇ ਟਾਈਮ ਵੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।